ਸਮਰੀਤ, ਫੋਨ ਤੇ ਲੱਗੀ ਆ?
ਹਾਂਜੀ।
ਤੈਨੂੰ ਯਾਦ ਨਹੀਂ ਵੀ ਸਵੇਰੇ ਤੇਰਾ ਪੇਪਰ ਆ?
ਮੈਨੂੰ ਪਤਾ ਸਵੇਰੇ ਮੈਥ ਦਾ ਪੇਪਰ ਵਾ।
ਆਹੋ, ਤੇ ਫਿਰ ਰਿਵੀਜ਼ਨ ਨਹੀਂ ਕਰਨੀ?
ਉਹ ਤੇ ਮੈਂ ਸਕੂਲੇ ਕਰ ਆਈ ਸੀ।
ਸਾਰੀ ਥੋੜੀ ਹੋ ਗਈ ਰਿਵੀਜ਼ਨ।
ਉਹ ਤੇ ਬਸ ਹੁਣ ਰਹਿ ਗਿਆ ਡਿਵੀਜ਼ਨ ਵਾਲੇ ਸਰ ਤੇ ਮਲਟੀਪਲਾਈ ਵਾਲੇ, ਪਲੱਸ ਮਾਈਨਸ, ਫਸਟ ਚੈਪਟਰ ਤੇ ਪਲੱਸ ਮਾਈਨਸ ਵਾਲਾ ਹੈਗਾ।
ਮੈਨੂੰ ਪਤਾ ਵਾ ਵੀ ਤੂੰ ਡਿਵੀਜ਼ਨ ਤੇ ਤੇ ਮਲਟੀਪਲਾਈ ਤੇ ਅੜਨਾ ਵਾ।
ਉਹ ਹੋਇਆ ਨਾ, ਕੋਈ ਨਾ, ਮੈਂ ਕਰ ਲੂੰਗੀ ਬਾਅਦ ਚੋਂ।
ਕਦੋਂ ਕਰਨਾ ਵਾ?
ਬਾਅਦ ਚੋਂ।
ਆ ਲੈ ਫੜ, ਦੁੱਧ ਪੀ ਲਾ ਤੇ ਚੱਲ ਮੈਂ ਤੈਨੂੰ ਟਿਊਸ਼ਨ ਤੇ ਛੱਡ ਕੇ ਆਵਾਂ।
ਮੈਂ ਨਹੀਂ ਜਾਣਾ।
ਨਹੀਂ ਜਾਣਾ ਵਾ?
ਨਹੀਂ।
ਰੋਜ਼ ਟਿਊਸ਼ਨ ਤੇ ਜਾਂਦੀ ਆ ਤੇ ਅੱਜ ਟਿਊਸ਼ਨ ਤੇ ਜਾਊਂਗੀ ਨਾ ਪੇਪਰ ਤੋਂ ਇੱਕ ਦਿਨ ਪਹਿਲਾਂ, ਤੇ ਮਾਰਕਸ ਕੀ ਹੋਣੇ ਤੇਰੇ?
ਮੈਨੂੰ ਸਾਰਾ ਪੇਪਰ ਆਉਂਦਾ, ਨਹੀਂ ਜਾਣਾ ਅੱਜ, ਜੀ ਨਹੀਂ ਕਰਨ ਆ ਲੱਤਾਂ ਪੀੜ ਕਰਨ ਡੀਆਂ, ਲੱਤਾਂ ਪੀੜ ਕਰਨ ਡੀਆਂ।
ਨਹੀਂ ਨਹੀਂ, ਰਿਵੀਜ਼ਨ ਕਰਕੇ ਆਉਣੀ ਆ, ਚੱਲ। ਪੀ ਦੁੱਧ ਪੀ। ਬਹਾਨੇ ਨਾ ਲਾ, ਪੇਪਰ ਆ ਸਵੇਰੇ।
ਬਸ।
ਲੈ ਪੀ ਤੇ ਲਿਆ ਹੁਣ ਸਾਰਾ।
ਨਹੀਂ, ਮੇਰਾ ਮੂਡ ਖਰਾਬ ਹੋ ਗਿਆ ਹੁਣ, ਮੇਰਾ ਮੂਡ ਨਹੀਂ ਸਹੀ ਹੈਗਾ।
ਚੱਲ ਚੱਲ, ਮੈਂ ਆ ਜਾ ਉੱਠ ਕੇ, ਮੈਂ ਬੈਗ ਰੱਖਿਆ ਤੇਰਾ ਤਿਆਰ ਕਰਕੇ, ਆ ਛੱਡ ਕੇ ਆਵਾਂ ਤੈਨੂੰ ਮੈਂ ਟਿਊਸ਼ਨ ਤੇ। ਸਮਰੀਤ, ਆ ਜਾ ਜਲਦੀ ਹੁਣ, ਆ ਤੈਨੂੰ ਛੱਡ ਆਵਾਂ।
ਕਿੱਥੇ ਚੱਲੇ?
ਦਾਦੀ ਦਾਦੀ ਮੰਮਾ, ਮੈਂ ਨਹੀਂ ਜਾਣਾ ਟਿਊਸ਼ਨ ਤੇ ਅੱਜ।
ਟਿਊਸ਼ਨ ਤੇ ਛੱਡ ਕੇ ਆਉਣਾ ਇਹਨੂੰ।
ਕਿਉਂ, ਕੀ ਗੱਲ, ਜਾਣਾ ਕਿਉਂ ਨਹੀਂ?
ਉਦੋਂ ਸਵੇਰੇ ਪੇਪਰ ਤੇ ਮੈਨੂੰ ਸਾਰਾ ਆਉਂਦਾ ਵਾ।
ਯਾਦ ਕੀਤਾ?
ਹਾਂ, ਸਕੂਲੇ ਕੀਤਾ ਹੈਗਾ ਤੇ ਹੁਣ ਵੀ ਮੈਂ ਥੋੜਾ ਕਰ ਲੈਣਾ, ਥੋੜਾ ਜਿਹਾ ਹੀ ਰਹਿ ਗਿਆ ਬਸ।
ਹਾਂ। ਚੱਲ ਨਹੀਂ ਜਾਂਦੀ ਤੇ ਨਾ ਘਲਾ ਅੱਜ।
ਸਵੇਰੇ ਪੇਪਰ ਆ ਇਹਦਾ। ਤੇ ਜੇ ਅੱਜ
ਪੇਪਰ ਤਾਂ ਕੋਈ ਨਹੀਂ ਆਂਦੀ ਜੇ ਮੈਂ ਯਾਦ ਕਰ ਲਿਆ।
ਮੈਨੂੰ ਪਤਾ ਨਹੀਂ ਕਿੰਨਾ ਕੁ ਯਾਦ ਕੀਤਾ ਹੋਣਾ ਵਾ, ਤੇ ਰਿਵੀਜ਼ਨ ਕਰੂਗੀ ਤੇ ਸਵੇਰੇ ਦੂਜਾ ਪੇਪਰ ਕਰੂਗੀ।
ਤੇ ਧਿਆਨ ਤੇ ਇਹਦਾ ਘਰੇ ਹੀ ਰਹਿਣਾ ਵਾ, ਤੇ ਉੱਥੇ ਵੀ ਜੇ ਨਾ ਪੜ੍ਹੀ ਤੇ ਫੇਰ?
ਨਹੀਂ, ਇੰਨੇ ਦਿਨ ਪੜਨ ਦਾ ਕੀ ਫਾਇਦਾ ਜੋ ਪੇਪਰ ਤੋਂ ਇੱਕ ਦਿਨ ਪਹਿਲਾਂ ਨਾ ਪੜ੍ਹੀਏ ਤੇ।
ਚੱਲ ਧੱਕੇ ਨਾਲ ਨਹੀਂ ਨਿਆਣੇ ਨੂੰ ਘੱਲੀ ਦਾ।
ਨਹੀਂ ਮੰਮੀ, ਅੱਜ ਕੱਲ੍ਹ ਭੇਜਣਾ ਹੀ ਪੈਣਾ ਵਾ।
ਉਹ ਵੇਖ ਮੂੰਹ ਬਣਾਇਆ, ਆਂਦੀ ਮੈਂ ਨਹੀਂ ਜਾਣਾ।
ਟਿਊਸ਼ਨ ਤੇ ਜਾਣਾ ਪੈਣਾ। ਪਰ ਅੱਜ ਭੇਜਣਾ ਹੀ ਪੈਣਾ ਕਿਉਂਕਿ ਕੱਲ ਪੇਪਰ ਆ, ਅੱਜ ਨਹੀਂ ਇਹਦੀ ਮੰਨੀ ਜਾਣੀ ਹੈਗੀ। ਉਦਾਂ ਚੱਲ ਹੋਰ ਕੋਈ ਦਿਨ ਹੁੰਦਾ ਤੇ ਫਿਰ ਮੰਨੀ ਜਾਣੀ।
ਕੀ ਪੁੱਤ ਮੈਂ ਕਰਾਂ ਫੇਰ ਦੱਸ ਹੈ? ਮੈਂ ਤਾਂ ਆਖਣ ਡਈ ਤੇਰੀ ਮੰਮੀ ਨੂੰ ਨਾ ਘਲਾ ਤੇ ਇਹਦੇ ਕੋਲ ਫੇਰ ਰਾਤ ਨੂੰ ਪੜ੍ਹ ਲਈ ਜਾ।
ਫਿਰ ਤਾਂ ਮੈਂ ਪੜ੍ਹ ਲੂੰਗੀ, ਫਿਰ ਥੋੜਾ ਜਿਹਾ ਹੀ ਰਹਿ ਗਿਆ ਵਾ।
ਨਹੀਂ ਨਹੀਂ, ਟਿਊਸ਼ਨ ਤੋਂ ਨਹੀਂ ਛੁੱਟੀ ਹੋਣੀ। ਚੱਲ ਫੜ ਬੈਗ ਤੇ ਮੈਂ ਗਲਾਸ ਰੱਖ ਕੇ ਆਵਾਂ ਤੇ ਤੈਨੂੰ ਮੈਂ ਛੱਡ ਕੇ ਆਵਾਂ।
ਚੱਲ ਗੋਪੀ, ਜਿੱਦ ਨਹੀਂ ਕਰੀਦੀ ਹੁੰਦੀ ਨਿਆਣੇ ਨੂੰ, ਜੇ ਨਾ ਉੱਥੇ ਜਾ ਕੇ ਵੀ ਉਹਨੇ ਨਾ ਕੁਛ ਕੀਤਾ ਤੇ ਫੇਰ ਕੀ ਕਰੇ?
ਨਹੀਂ ਮੰਮੀ, ਕਰੂਗੀ, 2-2.5 ਘੰਟੇ ਉੱਥੇ ਪੜ੍ਹ ਕੇ ਆਊਗੀ ਤੇ ਕੁਛ ਤੇ ਪੱਲੇ ਪਊਗਾ ਨਾ ਇਹਦੇ।
ਤੇ ਤੂੰ ਪੜ੍ਹਾ ਲਈ, ਸਬਜ਼ੀ ਤੇਰੀ ਬਣੀ ਆ ਤੇ ਫੁਲਕੇ ਲਾਉਣੇ ਆ ਤੇ ਘੜੀ ਇਹਨੂੰ ਬਾਲ ਲਈ।
ਪਰ ਇੰਨਾ ਸਿਲੇਬਸ ਆ, ਉਹ ਐਡੀ ਜਲਦੀ ਨਹੀਂ ਹੋਣਾ ਹੈਗਾ।
ਤੇ ਉੱਥੇ ਹੋ
ਉਹ ਟਿਊਸ਼ਨ ਵਾਲੇ ਮੈਡਮ ਨੇ ਪੜ੍ਹਾਇਆ ਵਾ, ਉਹਨੂੰ ਪਤਾ ਵਾ ਮੈਨੂੰ ਕੀ ਆਉਂਦਾ ਤੇ ਇਹਨੂੰ ਕੀ ਨਹੀਂ ਆਉਂਦਾ।
ਸਮਰੀਤ, ਜਿੱਦ ਨਹੀਂ ਕਰੀਦੀ ਹੁੰਦੀ, ਫੜ ਬੈਗ। ਆ ਮੈਂ ਰੱਖ ਆਵਾਂ ਗਲਾਸ ਤੇ ਛੱਡ ਕੇ ਆਉਂਦੀ ਤੈਨੂੰ।
ਕੀ ਦੱਸ, ਨਿਆਣੇ ਨੂੰ ਧੱਕੇ ਦੇ ਨਾਲ ਹੀ ਘੱਲਣਾ ਵਾ ਨਾ। ਜੋ ਆਂਦੀ ਮੈਂ ਪੜ੍ਹੀ ਆ, ਤੂੰ 2 ਘੰਟੇ ਬਹਿ ਜਾ ਤੇ ਤੂੰ ਇਹਨੂੰ ਪੜ੍ਹਾ ਲਾ। ਜੇ ਨਿਆਣੇ ਦਾ ਘਰ ਹੀ ਧਿਆਨ ਰਿਹਾ ਤੇ ਕੀ ਫਾਇਦਾ ਵਾ ਟਿਊਸ਼ਨ ਤੇ ਛੱਡ ਕੇ ਆਉਣ ਦਾ।
ਚੱਲ ਸਮਰੀਤ ਆ, ਆ ਛੱਡ ਆਵਾਂ ਤੈਨੂੰ।
ਨਿਆਣੀ ਨੇ ਮੂੰਹ ਕਿੱਦਾਂ ਦਾ ਬਣਾਇਆ। ਕੀ ਦੱਸ, ਨਾ ਕਿਸੇ ਸੁਣਦੇ ਨਾ ਗਿਣਦੇ। ਆ ਵੀ ਚੱਲ ਜੇ ਮੈਂ ਆਖਣ ਡਈ ਤੇ ਤੂੰ ਕੁੜੀ ਨੂੰ ਰਹਿਣ ਦੇ, ਆਪਣੀ ਮਰਜ਼ੀ ਕਰਨੀ ਆ। ਵੀ ਇਹੋ ਵੀ ਮੈਂ ਨਾ ਪੜ੍ਹਾਵਾਂ।
ਮੰਮਾ, ਹਜੇ ਵੀ ਸੋਚ ਲਓ, ਛੁੱਟੀ ਕਰਾ ਦੋ।
ਨਹੀਂ ਸਮਰੀਤ, ਅੱਜ ਜਾਣਾ ਹੀ ਪੈਣਾ ਅੱਜ, ਤੂੰ ਐਵੇਂ ਨਾ ਜਿੱਦ ਕਰ। ਅੱਜ ਤੈਨੂੰ ਛੱਡ ਕੇ ਆਉਣਾ ਹੀ ਆ।
ਮੈਨੂੰ ਤਾਂ ਪੇਪਰ ਵੀ ਆਉਂਦਾ ਸਾਰਾ ਮੈਥ ਦਾ।
ਇੰਨਾ ਨਹੀਂ ਵਧੀਆ ਹੁੰਦਾ ਹੈਗਾ, ਮੈਨੂੰ ਪਤਾ ਤੈਨੂੰ ਕਿੰਨਾ ਕੁ ਆਉਂਦਾ ਵਾ। ਤੇ ਚੱਲ ਚੱਲੀਏ।
ਟੈਸਟ ਲਾ ਕੇ ਵੇਖ ਲਓ।
ਮੈਂ ਟੈਸਟ ਨਹੀਂ ਲੈਣਾ, ਆਪੇ ਟਿਊਸ਼ਨ ਵਾਲੇ ਮੈਡਮ ਲੈਣਗੇ।
ਉਹਨਾਂ ਕੋਲ ਹੋਰ ਵੀ ਹੁੰਦੇ, ਫਿਰ ਹੋਣਾ ਹੀ ਨਹੀਂ, ਫਿਰ ਕੋਈ ਨਾ, ਤੁਹਾਨੂੰ ਵੀ ਕਰਾਉਣਾ ਹੀ ਪੈਣਾ।
ਹਾਏ ਸਮਰੀਤ, ਤੂੰ ਅੱਜ ਕਿੰਨੀ ਜਿੱਦ ਕਰਨ ਡਈ, ਅੱਗੇ ਤਾਂ ਟਿਊਸ਼ਨ ਤੇ ਰੋਜ਼ ਹੱਸ ਕੇ ਚੱਲ ਜਾਂਦੀ, ਅੱਜ ਤੂੰ ਰੋਣਾ ਹੀ ਪਿਆ ਤੈਨੂੰ।
ਉਦੋਂ ਮੈਂ ਯਾਦ ਨਹੀਂ ਸੀ ਕਰਦੀ ਸਕੂਲੇ, ਉਦੋਂ ਟਾਈਮ ਨਹੀਂ ਮਿਲਦਾ। ਹੁਣ ਤੇ ਫੁੱਲ ਟਾਈਮ ਦਿੱਤਾ ਸੀਗਾ ਕਿ ਯਾਦ ਕਰ ਲਓ, ਤੇ ਮੈਂ ਸਾਰਾ ਲਿਖ ਲਿਖ ਕੇ ਪ੍ਰੈਕਟਿਸ ਕੀਤੀ ਸੀਗੀ।
ਕੀਤੀ ਨਾ ਤਾਂ ਫਿਰ ਟਿਊਸ਼ਨ ਤੇ ਵੀ ਕਰ ਆਉਂਗੀ ਤੇ ਜ਼ਿਆਦਾ ਵਧੀਆ ਢੰਗ ਨਾਲ ਹੋ ਜਾਊਗਾ। ਮੈਥ ਦੀ ਜਿੰਨੀ ਪ੍ਰੈਕਟਿਸ ਕਰੀਏ ਓਨੀ ਥੋੜ੍ਹੀ ਆ। ਬਾਅਦ ਚ ਫਿਰ ਤੇਥੋਂ ਸਮ ਸੋਲਵ ਨਾ ਹੋਏ ਤੇ ਫੇਰ।
ਹਾਂ ਨਹੀਂ ਆ।
ਚੱਲ ਚੱਲ ਬੈਠ ਤੂੰ, ਤੈਨੂੰ ਮੈਂ ਛੱਡ ਕੇ ਆਵਾਂ। ਬਹਿ ਗਈ ਆ?
ਨਹੀਂ, ਚਲੋ।
ਚੰਗੀ ਤਰ੍ਹਾਂ ਕਰ ਲਈ ਅੱਛਾ ਹੁਣ।
ਕੁੜੀ ਵਿਚਾਰੀ ਤਰਲੇ ਲੈਂਦੀ ਗਈ ਆ, ਮੰਨਦੀ ਨਹੀਂ ਕਿਸੇ ਦੀ। ਕੁੜੀ ਨੂੰ ਤਾਂ ਕਿਤੇ ਨਾ ਪਿਸ਼ਾਬ ਕਰਨ ਦੇ ਵਾਸਤੇ ਵੀ ਨੀ ਗਾ ਵਿਹਲ ਹੈਗਾ। ਕੀ ਕਰਦੀ ਆ ਕਿਤੇ ਕੁੜੀ ਤੇ ਤਰਸ ਤੇ ਆਉਂਦਾ ਹੀ ਨਹੀਂ ਨਾ ਇਹਨੂੰ।
ਕੀ ਇਕੱਲੀ ਗੱਲਾਂ ਕਰੀ ਜਾਂਦੀ ਮਾਤਾ?
ਗੱਲਾਂ ਪੁੱਤ ਮੈਂ ਕੀ ਕਰਨੀਆਂ ਵਾ।
ਹਾਂ।
ਕੁੜੀ ਵਿਚਾਰੀ ਸਕੂਲੋਂ ਆਈ ਹੈ, ਅਜੇ ਉਹਨੇ ਚਾਹ ਪਾਣੀ ਪੀਤਾ ਵਾ ਤੇ ਉਸੇ ਵੇਲੇ ਹੀ ਉਹਨੂੰ ਕਰਨ ਲੱਗ ਪਈ ਆ, ਬਹਿਣ ਨਹੀਂ ਦਿੱਤਾ। ਟਿਊਸ਼ਨ ਤੇ ਛੱਡ ਕੇ ਆਵਾਂ, ਚੱਲ ਤੈਨੂੰ ਟਿਊਸ਼ਨ ਤੇ ਛੱਡ ਕੇ ਆਵਾਂ।
ਤੇ ਉਹਦੇ ਪੇਪਰ ਆ, ਹੁਣ ਟਿਊਸ਼ਨ ਤੇ ਪੜ੍ਹਨੀ ਆ ਉਹਨੇ।
ਉਹ ਵਿਚਾਰੀ ਆਂਦੀ ਵੀ ਮੈਂ ਉੱਥੋਂ ਵੀ ਦਾਦੀ ਅੰਮਾ ਪੜ੍ਹ ਕੇ ਆਈ ਆ, ਮੈਂ ਇੱਥੇ ਵੀ ਆਣ ਕੇ ਪੜ੍ਹਿਆ, ਆਉਂਦੀ ਨਹੀਂ। ਤੇ ਮੈਨੂੰ ਚੱਲ ਮੈਂ ਪੇਪਰ ਵਾ ਤੇ ਕੋਈ ਗੱਲ ਨਹੀਂ। ਤੇ ਮੈਂ ਵੀ ਆਖਿਆ ਚੱਲ ਕੋਈ ਨਹੀਂ, ਚੱਲ ਵੇਖ ਉਹਨੇ ਮੂੰਹ ਮਾਸਾ ਕੁ ਹੋਇਆ, ਸਵੇਰ ਦੀ ਤੇ ਘਰੋਂ ਗਈ ਵਿਚਾਰੀ।
ਪੜ੍ਹਦੀ ਕਿੰਨਾ ਕਾ, ਮੈਥ ਦਾ ਪੇਪਰ ਆਦਾ ਸਵੇਰੇ।
ਫੇਰ ਕੀ ਮੈਥ ਦਾ ਵਾ, ਤੇ ਜੇ ਨਿਆਣੇ ਦਾ ਘਰ ਹੀ ਧਿਆਨ ਰਿਹਾ ਤੇ ਉੱਥੇ ਮੈਥ ਕੀ ਕਰੂਗੀ?
ਜੇ 2 ਘੰਟੇ ਜਾਊਗੀ, ਕੋਈ ਨਾ ਕੋਈ ਪੜ੍ਹ ਸਿੱਖ ਕੇ ਆਊਗੀ ਨਾ।
ਸਿੱਖ ਕੇ ਆਊਗੀ, ਨਿਆਣੇ ਤੇ ਕੋਈ ਤਰਸ ਵੀ ਕਰਿਆ ਕਰੋ।
ਇਹੋ ਦਿਨ ਵਾ ਪੜ੍ਹਾਈ ਦੇ ਹੁਣ, ਅੱਗੇ ਸਾਲ ਸਾਰਾ ਵਿਹਲੀ ਰਹੀ, ਅੱਗੇ ਕਿੰਨਾ ਕੁ ਪੜ੍ਹਦੀ ਰਹੀ ਆ ਉਹ।
ਪੜ੍ਹਦੀ ਨਹੀਂ ਰਹੀ, ਉਹ ਤਰਲੇ ਲੈਂਦੀ ਗਈ, ਮੂੰਹ ਮਾਸਾ ਕੁ ਜਿੰਨਾ ਹੋਇਆ ਮੈਨੂੰ ਫੜ ਫੜ ਕੇ।
ਨਿਆਣੇ ਤੇ ਏਦਾਂ ਮਾਤਾ ਇਦਾਂ ਹੀ ਕਰਦੇ ਆ, ਨਿਆਣੇ ਨੇ ਕਰਨਾ ਵਾ, ਨਿਆਣੇ ਤਰਲੇ ਹੀ ਲੈਣੇ ਆ। ਉਹ ਤੇਰੇ ਵੱਲ ਵੇਖ ਕੇ ਵਿਟਰ ਗਈ ਹੋਣੀ ਆ, ਤੈਨੂੰ ਵੇਖ ਲਿਆ ਹੋਣਾ।
ਨਹੀਂ, ਵਿਟਰਨਾ ਵੁਟਰਨਾ ਵਿਚਾਰੀ ਨੇ ਕੀ ਆ।
ਹਾਂ।
ਉਹ ਤੇ ਅੰਦਰੋਂ ਹੀ ਨਿਕਲੀ ਤੇ ਮੈਂ ਤੇ ਬੈਠੀ ਸੀਗੀ। ਤੇ ਆਉਂਦੀ ਮੈਨੂੰ ਆਂਦੀ, ਮੈਨੂੰ ਨਾ ਮੰਮਾ ਘਲਾ, ਨਾ ਘਲਾ ਤਾਂ ਮੈਨੂੰ ਤੇ ਬੜਾ ਤਰਸ ਆਉਂਦਾ, ਮੈਂ ਕੀ ਕਰਾਂ, ਤੁਹਾਨੂੰ ਤਰਸ ਕੋਈ ਨਹੀਂ ਆਉਂਦਾ।
ਏਦਾਂ ਲੈ, ਅਸੀਂ ਵੀ ਉਹਨੂੰ ਸੋਚਣ ਡਏ ਜੇ ਪੜ੍ਹੂ ਲਿਖੂ ਤੇ ਕੁਛ ਬਣੂਗੀ ਗਾੜੀ।
ਬਣੂ ਤੇ ਠੀਕ ਆ, ਤੇ 2 ਘੰਟੇ ਆਪ ਹੀ ਪੜ੍ਹਾ ਲੈਂਦੀ ਉਹਨੂੰ।
ਓਏ ਆਪ ਹੀ ਪੜ੍ਹਾਇਆ ਹੀ ਹੋਊਗਾ, ਇੱਥੇ ਆਪ ਨਹੀਂ ਪੜ੍ਹਦਾ। ਹੁਣ ਤੂੰ ਇੱਥੇ ਲਾਗੇ ਫਿਰ ਨਹੀਂ, ਉਹਨੇ ਤੇਰੇ ਵੱਲ ਧਿਆਨ ਰਹਿਣਾ। ਤੇ ਤੂੰ ਜਾ ਕੇ ਟੋਕੀ ਜਾਣਾ ਉਹਨੂੰ, ਨਾ ਪੜ੍ਹਾ, ਪੜ੍ਹੀ ਵੀ ਬਿਠਾਈ, ਅਜੇ ਵੀ ਬਿਠਾਈ।
ਐਵੇਂ ਟੋਕੀ ਜਾਣਾ ਸੀ, ਮੈਂ ਗਾਂਹ ਪਛਾਂਹ ਹੋ ਜਾਂਦੀ।
ਆ ਹੁਣ ਟਿਊਸ਼ਨ ਤੇ ਗਈ ਆ, ਹੁਣ ਤੂੰ ਮਗਰੋਂ ਗੱਲਾਂ ਕਰੀ ਜਾਣ ਡਈ ਉਹਨੂੰ।
ਗੱਲਾਂ ਕਰੀ ਜਾਣ ਡਈ ਆ, ਮੇਰੇ ਜੀ ਨੂੰ ਕੁਛ ਹੁੰਦਾ ਨਿਆਣੀ ਵੱਲ ਵੇਖ ਕੇ, ਮੈਂ ਕੀ।
ਤੇਰੇ ਦਿਲ ਨੂੰ ਤਾਂ ਹੁੰਦਾ ਰਹਿੰਦਾ ਐਵੇਂ।
ਆਹ, ਨਾਨੀ ਨਿਆਣੀ ਵੱਲ ਵੇਖ ਕੇ, ਜਾਂ ਨਿਆਣੀ ਵਿਚਾਰੀ ਤਰਲੇ ਲੈਂਦੀ ਆ।
ਕੋਈ ਤਰਲੇ ਨਹੀਂ ਲੈਂਦੀ ਉਹ।
ਦਾਦੀ ਅੰਮਾ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਤੇ ਉਹਨੇ ਤਾਂ ਕਹਿਣਾ ਸੀ ਤੈਨੂੰ ਦਾਦੀ ਅੰਮਾ ਹੀ ਕਹਿਣਾ, ਉਹ ਤੈਨੂੰ ਕੀ ਕਹਿਣਾ ਉਹਨੇ?
ਆਹ, ਕਹਿਣਾ ਵਾ ਮੈਂ।
ਐਵੇਂ ਨਹੀਂ ਹੁੰਦਾ, ਪੇਪਰਾਂ ਦੇ ਨਾ ਹੁਣ 4 ਦਿਨ ਤੂੰ ਚੁੱਪ ਰਹਿ, ਉਹਨੂੰ ਪੜ੍ਹ ਲੈਣ ਦੇ।
ਚੁੱਪ ਹੀ ਆ ਮੈਂ, ਅੱਗੇ ਕੀ ਆ? ਕੋਈ ਤਰਸ ਕਰਿਆ ਕਰੋ ਫੇਰ ਵੀ ਉਹਦੇ ਉੱਤੇ, ਨਿਆਣੀ ਦੇ ਉੱਤੇ।
ਹਾਂ,
ਨਿਆਣੀ ਦਾ ਦਿਮਾਗ ਹੀ ਜਦੋਂ ਇੱਕੇ ਬੰਨੇ ਨੂੰ ਲਾਈ ਰੱਖਣਾ, ਇੱਕੇ ਬੰਨੇ ਨੂੰ ਲਾਈ ਰੱਖਣਾ, ਤਾਂ ਨਿਆਣੇ ਨੇ ਪੜ੍ਹਨਾ ਕੀ ਆ?
ਤਰਸ ਦੱਸ, ਜੇ ਪੜ੍ਹਾਈ ਵੱਲ ਧਿਆਨ ਲੱਗੂ ਤੇ ਪੜੂਗਾ, ਇਦਾਂ ਨਹੀਂ ਕਰੀਦਾ ਹੁੰਦਾ। ਸਾਰੇ ਉੱਥੇ ਪਤਾ ਕਿੰਨੇ ਨਿਆਣੇ ਟਿਊਸ਼ਨ ਤੇ, ਸਾਰੇ ਲੋਕਾਂ ਨੂੰ ਪੇਪਰਾਂ ਦੇ ਦੇਣ ਵਾ, ਇਹੋ 4 ਦਿਨ ਆ ਪੜ੍ਹਨ ਦੇ ਉਹਦੇ।
ਉੱਤੋਂ ਇੱਕ ਅੱਗ ਵਰਨ ਡਈ, ਗਰਮੀ ਇੰਨੀ, ਨਿਆਣੀ ਗਰਮੀ ਚੋਂ ਆਈ, ਮੁੜ ਕੇ ਫੇਰ ਉੱਥੇ ਕਿਹੜੇ ਉਹਨਾਂ ਨੇ ਉਹਨਾਂ ਦੀ ਏਸੀ ਲਾਏ ਆ, ਨਿਆਣਿਆਂ ਨੂੰ ਫੇਰ ਏਦਾਂ ਹੀ ਬਾਲ ਦਿੰਦੀਆਂ ਵਾ।
ਜਿੱਥੇ ਟਿਊਸ਼ਨ ਪੜ੍ਹਾਉਂਦੀ ਨਾ, ਏਸੀ ਲਾਇਆ ਉਹਨਾਂ।
ਆਹ, ਲਾਇਆ
ਏਸੀ ਵਾਲੇ ਕਮਰੇ 'ਚ, ਏਸੀ ਵਾਲੇ ਕਮਰੇ 'ਚ ਪੜ੍ਹਾਉਂਦੀ ਆ ਟਿਊਸ਼ਨ।
ਏਸੀ ਇਹਨਾਂ ਵਾਸਤੇ, ਨਿਆਣਿਆਂ ਵਿਚਾਰਿਆਂ ਨੇ ਉਹਨਾਂ ਲਾਇਆ।
ਜਦੋਂ ਇੰਨੀ ਫੀਸ ਦੇਣੀ ਆ ਤੇ ਏਸੀ ਲਾਇਆ ਉਹਨਾਂ ਨੇ।
ਆਹ, ਲਾਇਆ ਏਸੀ। ਵਿਚਾਰੇ ਨਿਆਣੇ ਝਿੜਕਾਂ, ਉੱਥੋਂ ਸਕੂਲੋਂ ਝਿੜਕਾਂ ਪਈਆਂ, ਘਰੋਂ ਝਿੜਕਾਂ ਪਈਆਂ, ਉਹਦੀਆਂ ਵੀ ਝਿੜਕਾਂ ਗਾੜੀ ਟਿਊਸ਼ਨ ਵਾਲੀ ਦੀਆਂ। ਤੇ ਨਿਆਣੇ ਨੇ ਕੀ ਕਰਨਾ ਵਿਚਾਰੇ ਨੇ?
ਚੱਲ ਜਾ ਪਾਣੀ ਲਿਆ।
ਪਾਣੀ ਨਹੀਂ ਕਿਤੇ ਧਾਣੀ ਨਹੀਂ ਨਿਆਣੇ ਨੇ ਪੀਣਾ।
ਚੱਲ ਮੈਨੂੰ ਤੇ ਪਾਣੀ ਪਿਆ। ਆ ਜਾਣਾ ਉਹਨੇ ਵੀ ਛੱਡ ਕੇ ਜਦੋਂ ਆਉਂਦੀ ਹੋਣੀ ਆ। ਚੱਲ ਪਾਣੀ ਲਿਆ, ਗਰਮੀ ਬੜੀ ਆ।
ਗਰਮੀ ਬੜੀ ਆ।
ਆਹ ਜਾਂ ਨਿੰਬੂ।
ਤੂੰ ਕਿੱਥੋਂ ਆਇਆ ਵਾ?
ਉਹ ਮੈਂ ਇਧਰ ਆ ਗਿਆ ਸੀ ਪੈਲੀਆਂ ਪੂਲੀਆਂ ਵੇਖਣ।
ਪੈਲੀਆਂ ਵੇਖਣ ਗਿਆ।
ਆਹੋ,
ਤੈਨੂੰ ਗਰਮੀ ਲੱਗੀ ਆ, ਤੁਹਾਨੂੰ ਨਿਆਣੀ ਨੂੰ ਗਰਮੀ ਕੋਈ ਨਹੀਂ ਗੀ।
ਉਹ ਬੱਸ ਤੇ ਆਈ ਸਕੂਲੋਂ ਹੈ, ਘਰੇ ਆ ਕੇ ਏਸੀ ਥੱਲੇ ਬਹਿ ਗਈ ਤੇ ਸਕੂਟੀ ਤੇ ਗਈ ਤੇ ਉੱਥੇ ਏਸੀ ਥੱਲੇ ਬਹਿ, ਉਹਨੂੰ ਗਰਮੀ ਕਾਹਦੀ?
ਆਹ,
ਜਾਂ ਨਿੰਬੂ ਪਾਣੀ ਬਣਾ ਕੇ ਲਿਆ।
ਤੁਹਾਨੂੰ ਗਰਮੀ ਚੜ੍ਹੀ ਆ ਤੇ ਨਿਆਣੇ ਨੂੰ ਕੋਈ ਗਰਮੀ ਨਹੀਂ, ਜਿਹੜਾ ਸਕੂਲੋਂ ਵੀ ਖਪਦਾ ਆਉਂਦਾ ਵਾ ਤੇ।
ਆਹ, ਇਹਦਾ ਬਾਅਦ ਬਣਾ ਲਈ ਥੋੜਾ ਜਿਹਾ ਆਪ ਹੀ ਲਾ, ਤੂੰ ਠੰਡੀ ਹੋਈ ਨਾਲੇ ਮੈਨੂੰ। ਹਾਂ ਆਹ
ਨਹੀਂ, ਮੈਂ ਨਹੀਂ ਪੀਂਦੀ ਨਿੰਬੂ ਵਾਲਾ ਪਾਣੀ ਤੁਹਾਡਾ।
ਆਹ, ਜਾਂ ਬਣਾ, ਦੋ ਗਲਾਸ ਬਣਾ ਲਾ।
ਆ ਜਾਂਦੀ ਆ, ਬਣਾ ਲਿਆ, ਬਣਾ ਦੂ।
ਉਹ ਬਣਾ ਲਾ, ਜਦੋਂ ਆਊਗੀ ਤੇ ਫੇਰ ਉਹ ਵੇਖੀ ਜਾਊਗੀ।
ਆਹੋ, ਆ ਹੀ ਜਾਣਾ ਕਿ ਉਹਨੇ, ਮੇਰੇ ਕੋਲ ਨਹੀਂ ਮੰਨਦਾ।
ਜਾ ਉੱਠ, ਬੋਲੀ ਜਾਈ। ਹਾਂ ਚੱਲ ਮੈਂ ਬਣਾ ਲਿਆਉਣਾ, ਬੈਠੀ ਰਹਿ, ਤੇਰੇ ਵਾਸਤੇ ਬਣਾ।
ਬੋਲੀ ਨਾ। ਮੇਰੇ ਲਈ ਨਾ ਬਣਾਵੀਂ, ਮੈਂ ਨਹੀਂ ਪੀਣਾ।
ਕਿਆ ਕੋ ਸ਼ੂਗਰ ਵਾ ਚੱਲੀ?
ਭਾਵੇਂ ਸ਼ੂਗਰ ਵਧੇ ਭਾਵੇਂ ਨਾ ਵਧੇ, ਮੇਰਾ ਪਾਣੀ ਪੀਤਾ ਕੀ ਆਂਦਾ ਜੇ ਨਿਆਣੀ ਵਿਚਾਰੀ ਚਲ ਗਈ ਆ, ਉਹਨੂੰ ਨਾ ਪਿਆ ਲਿਆ ਤੁਰਨ ਲੱਗਿਆਂ।
ਲੈ। ਚੱਲ ਅੱਜ ਫਿਰ ਰੋਟੀ ਵੀ ਛੱਡ ਦੀ, ਉਹ ਟਿਊਸ਼ਨ 'ਚ ਗਈ ਏ।
ਵੇਖੀ ਜਾਊਗੀ।
ਆਹ, ਮੈਂ ਆਪੇ ਪੀ ਲੈਣਾ।
ਰੋਟੀ ਛੱਡ ਦੇ, ਪੀ ਲਾ ਜਾ ਪੀਂਦਾ ਫਿਰ, ਉਹਨੂੰ ਨਹੀਂ ਉਡੀਕ ਸਕਦਾ।
ਤੇ ਉਹਨੂੰ ਡੀਕ ਲਾ, ਆ ਜਾਂਦੀ ਆ, ਆਪ ਬਣਾ ਲੈਂਦਾ, ਸਿਰ ਤੇ ਚੜਾਈ ਜਾ ਉਹਨੂੰ।
ਹੈ ਰਸੋਈ 'ਚ ਤਾਂ ਕਿਤੇ ਇੰਨੀ ਗਰਮੀ ਆ ਨਾ, ਮੰਦਾ ਹੀ ਹਾਲ ਹੋਇਆ ਪਿਆ ਵਾ। ਸ਼ੁਕਰ ਆ ਕੰਮ ਨਿਬੜ ਗਿਆ। ਮੇਰਾ ਸਮਰੀਤ ਦਾ ਵੀ ਟਾਈਮ ਹੋ ਗਿਆ ਨਾ, ਵੇਖਾਂ ਭਲਾ। ਲੈ ਹੋ ਗਿਆ। ਮੈਡਮ ਨੂੰ ਪਹਿਲਾਂ ਇੱਕ ਵਾਰ ਫੋਨ ਕਰਕੇ ਪੁੱਛ ਲਾਂ ਵੀ ਹੋ ਗਿਆ ਸਿਲੇਬਸ ਕਿ ਨਹੀਂ। ਹੈਲੋ, ਹਾਂਜੀ ਮੈਮ, ਹੋ ਗਈ ਸਮਰੀਤ ਨੂੰ ਛੁੱਟੀ? ਠੀਕ ਆ। ਅਜੇ ਹੋਇਆ ਨਹੀਂ ਇੱਕ ਚੈਪਟਰ? ਇਹ ਤਾਂ ਕਹਿੰਦੀ ਸੀ ਮੈਨੂੰ ਸਾਰਾ ਹੀ ਆਉਂਦਾ ਵਾ। ਹਵਾ 'ਚ ਮੈਨੂੰ ਲੱਗਦਾ ਕਰ ਗਈ ਸਕੂਲ ਫਿਰ। ਅੱਛਾ, ਡਿਵੀਜ਼ਨ ਤੇ ਅੜ ਗਈ ਆ। ਮਲਟੀਪਲੀਕੇਸ਼ਨ ਹੋ ਗਈ? ਠੀਕ ਆ। ਨਹੀਂ, ਘੰਟੇ ਤੱਕ ਤੇ ਕੀ ਲੈ ਕੇ ਜਾਣਾ ਵਾ, ਹੁਣੇ ਹੀ ਲੈ ਜਾਂਦੇ, ਫਿਰ ਮੈਂ ਕਰਵਾ ਦੂੰਗੀ ਘਰ ਕੇ। ਇਹਦਾ ਉੱਦਾਂ ਵੀ ਆਉਣ ਦਾ ਮਨ ਨਹੀਂ ਕਰਨ ਦਿਆ ਅੱਜ। ਚਲੋ ਕੋਈ ਗੱਲ ਨਹੀਂ, ਫਿਰ ਮੈਂ ਕਰਵਾ ਦੂੰਗੀ ਡਿਵੀਜ਼ਨ ਵਾਲਾ ਚੈਪਟਰ। ਹਾਂਜੀ, ਚਲੋ ਠੀਕ ਆ, ਭੇਜ ਦਈਏ ਤੇ ਪਾਪਾ ਨੂੰ ਮੈਂ। ਠੀਕ ਆ। ਅੱਜ ਕਹਿੰਦੀ ਮੈਨੂੰ ਸਾਰਾ ਆਉਂਦਾ ਵਾ, ਹੁਣ ਫੇਰ ਦਾਦੀ ਨੇ ਬੋਲਣਾ ਵਾ ਜੇ ਮੈਂ ਬਿਠਾਇਆ ਤੇ, ਜੇ ਉੱਥੇ ਰੱਖਿਆ ਤੇ ਤਾਂ ਵੀ ਬੋਲਣਾ ਵਾ। ਚੱਲ ਕੋਈ ਗੱਲ ਨਹੀਂ, ਤੇ ਪਾਪਾ ਨੂੰ ਭੇਜਦੀ ਆ, ਲੈ ਕੇ ਆਓ ਤੇ ਫਿਰ ਮੈਂ ਕਰਵਾ ਦੇਵਾਂ। ਸਮਰੀਤ ਦੇ ਪਾਪਾ, ਸਮਰੀਤ ਨੂੰ ਲੈ ਆਓ ਟਿਊਸ਼ਨ ਤੋਂ।
ਮੈਂ ਤਾਂ ਪਿਆਲੀ ਆਉਣਾ, ਤੂੰ ਲੈ ਆਉਂਦੀ।
ਮੈਂ ਅਜੇ ਮਸੀਂ ਕੰਮ ਕਰਕੇ ਹਟੀ ਆ ਤੇ ਲੈ ਆਓ। ਅੱਜ ਤੇ ਮੈਂ ਉਹਨੂੰ ਪੜਾਉਣਾ ਵੀ ਆ ਫਿਰ।
ਅੱਛਾ, ਫੇਰ ਪੜਾਉਣਾ ਵਾ?
ਇੱਕ ਚੈਪਟਰ ਉਹਨੂੰ ਆਉਣ ਹੀ ਨਹੀਂ
ਮਾਤਾ ਅੱਗੇ ਬੜਾ ਬੋਲਣ ਡਈ ਤੇ ਤੂੰ ਹੁਣ ਫੇਰ ਪੈ ਕੇ ਨਾ ਕਪੱਤ ਨਾ ਪਾ ਲਈਂ ਘਰੇ।
ਹੁਣ ਕੀ ਕਰਾਂ ਮੈਂ, ਸਵੇਰੇ ਪੇਪਰ ਆ, ਜੇ ਨਾ ਰਿਵੀਜ਼ਨ ਕਰਵਾਈ ਤੇ ਤਾਂ ਵੀ ਫਿਰ ਮਾਰਕਸ ਡਾਊਨ ਚੱਲ ਜਾਣੇ ਤੇ।
ਹਾਂ, ਹੁਣ ਮਾਤਾ ਨੂੰ ਡਈ, ਉਹ ਕਹਿੰਦੀ ਪਹਿਲਾਂ ਸਕੂਲੋਂ ਪੜ੍ਹਦੀ ਆਈ, ਹੁਣ ਛੱਡਣ ਚੱਲ ਗਈ ਉਹਨੂੰ ਟਿਊਸ਼ਨ ਤੇ।
ਤੇ ਅੱਗੇ ਮੈਂ ਜ਼ਬਰਦਸਤੀ ਛੱਡ ਕੇ ਆਈ ਆ, ਮੰਮੀ ਕਹਿੰਦੇ ਸੀ ਰਹਿਣ ਦੇ, ਉਹ ਕਹਿੰਦੀ ਕਿ ਮੈਨੂੰ ਆਉਂਦਾ ਵਾ, ਤੇ ਹੁਣ ਉੱਥੇ ਡਿਵੀਜ਼ਨ ਤੇ ਅੜੀ ਆ।
ਚੱਲ ਲਿਆ।
ਕਹਿੰਦੇ ਅੱਧਾ ਘੰਟਾ ਹੋ ਗਿਆ, ਡਿਵੀਜ਼ਨ ਹੀ ਨਹੀਂ ਆਉਣ ਡਈ ਉਹਨੂੰ।
ਚੱਲ ਮੈਂ ਛੱਡ ਛੇਤੀ ਆਵਾਂ ਤੇ ਲੈ ਕੇ ਤੇ ਫੇਰ।
ਆਹੋ, ਜਾ।
ਕਿੱਥੇ ਮੋਪੜ ਦੀ ਚਾਬੀ ਵਿੱਚ ਆ?
ਹਾਂ, ਵਿੱਚ ਹੀ ਆ।
ਚੱਲ ਠੀਕ।
ਪਾਪਾ।
ਹਾਂ।
ਦੱਸਾਂ, ਟਿਊਸ਼ਨ ਵਾਲੀ ਮੈਮ ਕਹਿੰਦੇ ਸੀਗੇ ਕਿ ਘਰ ਜਾ ਕੇ ਪੜ੍ਹ ਲਈਂ। ਤੁਸੀਂ ਮੰਮਾ ਨੂੰ ਕਹਿ ਦਿਓ ਕਿ ਨਾ ਪੜ੍ਹਾਏ ਮੈਨੂੰ ਹੁਣ, ਮੈਂ ਥੱਕ ਗਈ। ਉੱਥੇ ਵੀ ਪੜ੍ਹਿਆ, ਸਕੂਲੇ ਵੀ ਪੜ੍ਹੀ ਸੀਗੀ।
ਤੇ ਤੇਰੀ ਮੈਡਮ ਨੇ, ਮੰਮਾ ਤੇਰੀ ਨੇ ਫੋਨ ਕੀਤਾ, ਉਹ ਮੈਡਮ ਕਹਿੰਦੀ ਪਤਾ ਨਹੀਂ ਇਹਨੂੰ ਆਉਣ ਨਹੀਂ ਡਿਆ ਕੁਛ।
ਆਉਣ ਤੇ ਡਿਆ ਹੈਗਾ, ਬਸ ਅੱਧਾ ਹੀ ਰਹਿ ਗਿਆ।
ਚੱਲ ਕੋਈ ਗੱਲ ਨਹੀਂ, ਪੜ੍ਹ ਲਈਂ ਮਾੜਾ ਮਾੜਾ ਜਿਹਾ ਪੜ੍ਹ ਲਈਂ। ਹਾਂ, ਚੱਲ ਜਾ।
ਵੇਖ ਲਾ ਹੁਣ ਫੋਨ ਵੇਖਣ ਡਈ। ਤੂੰ ਮੇਰੇ ਤੋਂ ਅੱਧਾ ਘੰਟਾ ਮੰਗਿਆ ਸੀਗਾ ਕਿ ਮੰਮਾ ਮੈਨੂੰ ਅੱਧਾ ਘੰਟਾ ਖੇਡ ਲੈਣ ਦਿਓ।
ਪਰ ਹਜੇ ਅੱਧਾ ਘੰਟਾ ਨਹੀਂ ਹੋਇਆ।
ਅੱਧਾ ਘੰਟਾ ਤੂੰ ਬਾਹਰ ਖੇਡ ਆਈ ਆ।
ਹਜੇ ਅੱਧਾ ਘੰਟਾ ਨਹੀਂ ਹੋਇਆ, ਦੇਖੋ। ਹਜੇ ਪੂਰੇ 10 ਮਿੰਟ ਰਹਿੰਦੇ ਆ।
ਸਮਰੀਤ, ਹੁਣ ਤੈਨੂੰ ਕਰਨਾ ਹੀ ਪੈਣਾ ਵਾ, ਟਾਈਮ ਬੜਾ ਲੱਗਣਾ ਵਾ ਕਰਨ ਤੇ।
ਨਹੀਂ ਲੱਗਣਾ।
ਤੂੰ ਏਦਾਂ ਕਰ, ਤੂੰ ਇੰਨਾ ਡਰਨ ਕਾਹਤੋਂ ਡਈ ਆ? ਫਟਾਫਟ ਕਰਕੇ ਤੇ ਵਿਹਲੀ ਹੋ ਜਾ। ਚੱਲ ਕੱਢ, ਚੱਲ ਬੈਗ ਚੋਂ ਕੱਢ, ਆਪਣੀ ਬੁੱਕ ਕੱਢ।
ਥੱਕੀ ਆ।
ਸਮਰੀਤ, ਏਦਾਂ ਨਹੀਂ ਕਰੀਦਾ ਹੁੰਦਾ।
ਮੈਂ ਥੱਕੀ ਆ।
ਫਿਰ ਬਾਅਦ ਚ ਮੈਂ ਵੀ ਰੋਟੀਆਂ ਪਕਾਉਣੀਆਂ ਵਾ, ਮੈਂ ਪਹਿਲਾਂ ਤੈਨੂੰ ਕਰਵਾ ਲਾਂ।
ਉਹ ਬਾਅਦ ਚ ਬਣਾ ਲਿਓ। ਉਹ ਪਹਿਲਾਂ ਹੁਣ ਬਣਾ ਲਓ, ਉਹ ਜਦੋਂ ਤੱਕ ਮੈਂ ਖੇਡ ਲੈਣੀ ਆ, ਫਿਰ ਰਾਤ ਨੂੰ ਆਪਾਂ ਪੜ੍ਹ।
ਚਲੋ ਬੈਗ ਫੜ ਪਹਿਲਾਂ, ਮੈਨੂੰ ਬੈਗ ਫੜਾ, ਵਿਖਾ ਭਲਾ ਕਿਹੜਾ ਨਹੀਂ ਆਉਂਦਾ ਤੇ। ਫੜਾ ਇੱਧਰ।
ਆ ਗਈ ਆ?
ਦਾਦੀ ਮਾਂ, ਵੇਖ ਲਓ, ਮਾਮਾ ਮੈਨੂੰ ਫੇਰ ਪੜ੍ਹਾਉਣ ਲੱਗੇ ਆ।
ਮੈਂ ਤੇ ਇਹਨੂੰ ਆਖਿਆ ਸੀ ਤੂੰ ਘਰੇ ਪੜ੍ਹਾ ਲਾ ਉਹਨੂੰ ਕੁੜੀ ਨੂੰ ਉਦੋਂ, ਤੇ ਉਦੋਂ ਉਹਨੂੰ ਉੱਧਰ ਤੋਰ ਦਿੱਤਾ ਤੇ ਅਜੇ ਆਈ ਆ ਤੇ ਫੇਰ ਉਹਨੂੰ ਆਖਣ ਡਈ ਪੜ੍ਹਾਉਣਾ, ਪੜ੍ਹਾਉਣਾ।
ਅਜੇ ਮੈਂ ਅੱਧਾ ਘੰਟਾ ਦਿੱਤਾ ਇਹਨੂੰ ਖੇਡਣ ਨੂੰ।
ਕਿਉਂ ਕੁੜੀ ਦਾ ਦਿਮਾਗ ਖਰਾਬ ਕਰਨ ਡਏ ਈ ਓ ਤੁਸੀਂ?
ਮੰਮੀ, ਹੁਣ ਜਦੋਂ ਉਹਦਾ ਚੈਪਟਰ ਰਹਿੰਦਾ ਵਾ ਤੇ ਹੁਣ ਸਵੇਰੇ ਇਹਨੇ ਪੇਪਰ ਦੇਣ ਜਾਣਾ ਵਾ, ਜੇ ਆਊਗਾ ਤਾਂ ਫੇਰ ਹੀ ਆ ਨਾ।
ਤੇ ਰਾਤ ਨੂੰ ਘੜੀ ਬਹਾਲ ਲਈ।
ਤੇ ਰਾਤ ਤੇ ਪੈ ਚੱਲੀ ਆ।
ਤੇ ਹੁਣ ਉਹਨੂੰ ਫੇਰ ਤੁਰ ਲੈਣ ਦੇ ਘੜੀ ਵਿਚਾਰੀ ਨੂੰ।
ਅੱਧਾ ਪੌਣਾ ਘੰਟਾ ਇਹਨੇ ਖੇਡ ਲਿਆ ਵਾ।
ਖੇਡ ਲਿਆ ਵਾ? ਕਾਹਦਾ ਖੇਡ ਲਿਆ? ਇਹਦਾ ਪਿਓ ਛੱਡ ਕੇ ਗਿਆ ਵਾ, ਤੇਰਾ ਅੱਧਾ ਘੰਟਾ ਝੱਟ ਹੀ ਹੋ ਜਾਂਦਾ ਵਾ। ਆਹ ਵੀ ਮਿੰਟਾਂ 'ਚ ਹੀ ਤੇਰਾ ਹੋ ਜਾਂਦਾ, ਕੋਈ ਤਰਸ ਖਾਓ ਉਹਦੇ ਉੱਤੇ ਵਿਚਾਰੀ ਤੇ।
ਪਰ ਹੁਣ ਉਹਨੂੰ ਕਰਨਾ ਤਾਂ ਪੈਣਾ ਉਹ ਚੈਪਟਰ, ਜੇ ਨਾ ਕਰੂਗੀ ਤੇ ਉਹ 15-20 ਨੰਬਰ ਆਉਣੇ ਆ ਜਿਹੜੇ ਹੈਗੇ, ਉਹ ਰਹਿ ਜਾਣੇ ਇਹਦੇ।
ਚੱਲ ਕੋਈ ਨਹੀਂ, ਰਾਤ ਨੂੰ ਪੜ੍ਹਾ ਲਈਂ, ਆਪਣਾ ਕੰਮ ਕਰ ਲਾ ਓਨਾ ਚਿਰ ਜਾ ਕੇ। ਇਹਦੇ ਵਿੱਚ ਹੀ ਧਿਆਨ ਵਾ, ਇਹਦੇ ਵਿੱਚੋਂ ਖਰੇ ਕੀ ਕੱਢਣਾ ਨਿਆਣੀ ਚੋਂ ਤੁਸੀਂ।
ਕੱਢਣਾ ਤੇ ਕੀ ਹੈ, ਮੈਨੂੰ ਇਹ ਵੀ ਚੱਲ ਆਪਣਾ ਪੇਪਰ ਕਰ ਲੂਗੀ, ਬਾਅਦ ਚ ਟਾਈਮ ਨਾਲ ਸੌਣ ਵਾਲੀ ਬਣੂਗੀ, ਫਿਰ ਅੱਧੀ ਰਾਤ ਤੱਕ ਫਿਰ ਲੱਗੀ ਰਹੂਗੀ। ਫਿਰ
ਚੱਲ ਇਹਨੂੰ ਹੁਣ ਬਾਹਰ ਜ਼ਰਾ ਘੜੀ ਘੁੰਮ ਲੈਣ ਦੇ।
ਜਾ ਫਿਰ ਖੇਡ ਲਾ।
ਆਹ, ਤੇ ਰਾਤ ਨੂੰ ਬਹਾਲੀਂ। ਉਹਦੀ ਜਾਨ ਖਾਧੀ ਵਿਚਾਰੀ, ਉਹ ਤਰਲੇ ਲੈਂਦੀ ਆ, ਦਾਦੀ ਅੰਮਾ, ਦਾਦੀ ਅੰਮਾ, ਮੇਰੇ ਕੋਲ ਤੇ ਜਰੀ ਨਹੀਂ ਜਾਂਦੀ ਵੇ।
ਉਹਦਾ ਤਾਂ ਪੜ੍ਹਨ ਨੂੰ ਅੱਜ ਪਤਾ ਨਹੀਂ ਕਿਉਂ ਨਹੀਂ ਜੀ ਕਰਨ ਡਿਆ। ਬੜਾ ਸੋਹਣਾ ਪੜ੍ਹਦੀ ਸੀ, ਅੱਜ ਪਤਾ ਨਹੀਂ ਇਹਨੂੰ ਕੀ ਹੋਇਆ, ਇੰਨੀ ਜਿੱਦ ਕਰਨ ਡਈ ਹੈ।
ਜਦੋਂ ਨਿਆਣੇ ਦਾ ਨਿਆਣਾ ਜੀ ਕਰੇ, ਉਦੋਂ ਫਿਰ ਨਿਆਣਾ ਨਹੀਂ ਪੜ੍ਹਦਾ ਹੁੰਦਾ, ਇਹ ਦਿਮਾਗ 'ਚ ਨਹੀਂ ਆਉਂਦੀ ਹੁੰਦੀ ਗੱਲ।
ਮੈਨੂੰ ਇਹ ਵੀ ਚੱਲ ਪੜ੍ਹ ਕੇ ਤੇ ਟਾਈਮ ਨਾਲ ਸੌਂਗੀ ਤੇ ਟਾਈਮ ਨਾਲ ਉੱਠੂਗੀ।
ਕੋਈ ਨਹੀਂ, ਉਹ ਟਾਈਮ ਨਾਲ ਉਹਨੇ ਉੱਠ ਹੀ ਖਲੋਣਾ ਵਾ, ਜੇ ਨਿਆਣੇ ਦੀ ਰੂਟੀਨ ਹੋ ਜੇ, ਨਿਆਣਾ ਉੱਠ ਖਲੋਂਦਾ ਹੁੰਦਾ।
ਚਲੋ ਕੋਈ ਨਹੀਂ, ਫਿਰ ਮੈਂ ਹੋਰ ਕੰਮ ਕਰ ਲੈਂਦੀ।
ਹੋਰ ਕੋਈ ਆਪਣਾ ਕਰ ਲਾ, ਤੇ ਰਾਤ ਨੂੰ ਆਪੇ ਉਹਦਾ ਪਿਓ ਘੜੀ ਬਹਾਲ ਲੂਗਾ, ਨਾ ਹੋਊ ਤੇ।
ਠੀਕ ਆ।
ਆਹ।